ਜੋ ਅੱਜ ਦਾ ਫਰਮਾਨ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਛੇ ਸੌ ਇਕਿਆਸੀ ਤੇ ਬਿਆਸੀ ਅੰਗ ਤੇ ਸੁਭਾਇਮਾਨ ਹੈ। ਕੁਝ ਕੁ ਸਮਾਂ ਆਪਾਂ ਸ਼ਬਦ ਦੀ ਵਿਚਾਰ ਕਰੀਏ ਤੇ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਨ ਦਾ ਯਤਨ ਕਰੀਏ। ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਐਸੇ ਦੀਨ ਦਿਆਲ ਸਤਿਗੁਰੂ ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਮਨੁੱਖ ਦਾ ਗਰਭ ਜੋਨੀ ਵਿੱਚ ਆਉਣਾ ਜਾਣਾ, ਜਨਮ ਮਰਨ ਦਾ ਗੇੜ ਜਿਹੜਾ ਉਹ ਕੱਟਿਆ ਜਾਂਦਾ ਹੈ। ਗੁਰੂ ਅਰਜਨ ਪ੍ਰਤੱਖ ਹਰ ਆਪ ਹਰੀ ਪਰਮਾਤਮਾ ਦਾ ਸਵਰੂਪ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਡੇ ਤੇ ਇਹ ਬਖਸ਼ਿਸ਼ ਕੀਤੀ ਹੈ। ਧਨਾਸਰੀ ਰਾਗ ਦੇ ਅੰਦਰ ਇਹ ਸ਼ਬਦ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਉਸ ਪਰਮਾਤਮਾ ਬਾਰੇ ਸਾਨੂੰ ਸਮਝਾਉਂਦੇ ਹਨ ਕਿ ਉਹ ਪਰਮਾਤਮਾ ਇੱਕ ਥਾਂ ਨਹੀਂ ਰਹਿੰਦਾ, ਇੱਕ ਜਗ੍ਹਾ ਦੇ ਉੱਤੇ ਉਸ ਪਰਮਾਤਮਾ ਦਾ ਬਲ ਨਹੀਂ ਹੈ, ਸਮਰੱਥਾ ਨਹੀਂ ਹੈ। ਸਤਿਗੁਰੂ ਜੀ ਪਹਿਲੀਆਂ ਪੰਕਤੀਆਂ 'ਚ ਕਹਿੰਦੇ ਹਨ, ਚਤੁਰ ਦਿਸਾ ਕੀਨੋ ਬਲ ਆਪਣਾ ਸਿਰ ਉਪਰ ਕਰ ਧਾਰਿਓ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਉਹਦੇ ਜੇ ਬਲ ਦੀ ਗੱਲ ਕੀਤੀ ਜਾਵੇ, ਤਾਕਤ ਦੀ ਗੱਲ, ਸਮਰੱਥਾ ਦੀ ਗੱਲ ਕੀਤੀ ਜਾਵੇ, ਤੇ ਸਤਿਗੁਰੂ ਜੀ ਕਹਿੰਦੇ ਇੱਕ ਦਿਸ਼ਾ ਵਿੱਚ ਉਸ ਪਰਮਾਤਮਾ ਦਾ ਬਲ ਨਹੀਂ ਹੈ। ਚਾਰ ਦਿਸ਼ਾਵਾਂ ਜਿਹੜੀਆਂ ਮੰਨੀਆਂ ਜਾਂਦੀਆਂ ਨੇ, ਪੂਰਬ, ਪੱਛਮ, ਉੱਤਰ ਤੇ ਦੱਖਣ। ਸਤਿਗੁਰੂ ਜੀ ਕਹਿੰਦੇ ਚਾਰੇ ਦਿਸ਼ਾ ਵਿੱਚ, ਦਿਸ਼ਾਵਾਂ ਵਿੱਚ ਉਸ ਪਰਮਾਤਮਾ ਦਾ ਬਲ ਹੈ, ਪਰਮਾਤਮਾ ਦੀ ਤਾਕਤ ਹੈ। ਇਸ ਪਾਣੀ ਵਿੱਚ ਪਰਮਾਤਮਾ ਨੇ ਇੰਨੀ ਤਾਕਤ ਰੱਖੀ ਕਿ ਜਦੋਂ ਸਮੁੰਦਰ ਦੀਆਂ ਲਹਿਰਾਂ ਵਿੱਚ ਪਾਣੀ ਜਿਹੜਾ ਉੱਠਦਾ ਹੈ, ਆਪਣੇ ਬਲ ਵਿੱਚ ਆਉਂਦਾ ਹੈ, ਕਈ ਦੇ ਕਈ ਸ਼ਹਿਰ ਜਿਹੜੇ ਹਨ ਉਹ ਤਬਾਹ ਕਰ ਦਿੰਦਾ। ਪਰਮਾਤਮਾ ਦਾ ਬਲ ਜਿਹੜਾ ਉਹ ਸਾਰੀਆਂ ਦਿਸ਼ਾ ਵਿੱਚ ਹਵਾ ਵਿੱਚ ਵਰਤ ਰਿਹਾ ਹੈ। ਜਦੋਂ ਅਸੀਂ ਦੇਖਦੇ ਹਾਂ ਬੜਾ ਹਨੇਰ ਜ਼ਿਆਦਾ ਆਉਂਦਾ ਹੈ, ਵੱਡੇ ਵੱਡੇ ਰੁੱਖ ਤੇ ਦਰਖਤ ਜਿਹੜੇ ਹਨ ਉਹ ਹਵਾ ਦੇ ਬਲ ਨਾਲ ਪੁੱਟੇ ਜਾਂਦੇ ਹਨ।
ਉਹ ਹਵਾ ਦੇ ਅੰਦਰ, ਪਾਣੀ ਦੇ ਅੰਦਰ, ਅੱਗ ਦੇ ਅੰਦਰ ਉਸ ਪਰਮਾਤਮਾ ਦਾ ਬਲ ਹੀ ਕੰਮ ਕਰਦਾ ਹੈ ਕਿ ਜੋ ਕੁਝ ਵੀ ਕਰਨ ਵਾਲਾ ਉਹ ਪਰਮਾਤਮਾ ਹੈ। ਸਾਰੀਆਂ ਚੌਵਾਂ ਦਿਸ਼ਾ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਸ ਪਰਮਾਤਮਾ ਦਾ ਬਲ ਹੈ ਤੇ ਸਾਰੇ ਹੀ ਪਾਸੇ ਉਹ ਪਰਮਾਤਮਾ ਵਸਦਾ ਹੈ। ਕੋਈ ਇੱਕ ਖਾਸ ਜਗ੍ਹਾ ਨਹੀਂ ਹੈ ਕਿ ਜਿੱਥੇ ਪਰਮਾਤਮਾ ਰਹਿੰਦਾ ਹੈ ਤੇ ਬਾਕੀ ਥਾਵਾਂ ਤੇ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਾਜ਼ੀਆਂ ਮੁਲਾਣਿਆਂ ਦਾ ਜਦੋਂ ਇਹ ਭਰਮ ਸੀ ਕਿ ਪਰਮਾਤਮਾ ਮੱਕੇ ਕਾਬੇ ਵਿੱਚ ਰਹਿੰਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਮੱਕੇ ਦੀ ਯਾਤਰਾ ਕੀਤੀ, ਭਾਈ ਗੁਰਦਾਸ ਜੀ ਲਿਖਦੇ ਹਨ, ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਸ਼, ਕੁੰਜਾ ਬਾਂਗ ਮੁਸੱਲਾ ਧਾਰੀ। ਭਾਈ ਗੁਰਦਾਸ ਜੀ ਕਹਿੰਦੇ ਕਿ ਕਾਜ਼ੀਆਂ ਮੁਲਾਣਿਆਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾਉਣ ਵਾਸਤੇ ਗਏ ਕਿ ਪਰਮਾਤਮਾ ਇੱਕ ਜਗ੍ਹਾ ਨਹੀਂ ਰਹਿੰਦਾ। ਉਹਨਾਂ ਵਾਲੇ ਨੀਲੇ ਕੱਪੜੇ ਜਿਹੜੇ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਾਏ, ਆਸਾ ਹੱਥ, ਆਸਾ ਕਹਿੰਦੇ ਹਨ ਸੋਟੇ ਨੂੰ, ਸੋਟਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਸੀ, ਹੱਥ ਵਿੱਚ ਸੀ। ਕਿਤਾਬ ਕਸ਼ ਜਿਹੜੀ ਸਤਿਗੁਰਾਂ ਨੇ ਗੁਰਬਾਣੀ ਦੀ ਪੋਥੀ ਸੀ, ਉਹ ਮੋਢੇ ਤੇ ਝੋਲਾ ਪਾਇਆ, ਉਹਦੇ ਵਿੱਚ ਸਤਿਗੁਰਾਂ ਨੇ ਜਿਹੜੀ ਉਹ ਗੁਰਬਾਣੀ ਦੀ ਪੋਥੀ ਪਾਈ, ਉਸ ਕਿਤਾਬ ਦਾ ਜ਼ਿਕਰ ਕੀਤਾ। ਆਸਾ ਹੱਥ ਕਿਤਾਬ ਕਸ਼, ਤੇ ਜੋ ਕੁਝ ਵੀ ਉਹ ਕਰਦੇ ਸੀ, ਉਹ ਬਾਂਗ ਦਿੰਦੇ ਸੀ, ਕੁੱਜਾ ਰੱਖਦੇ ਸੀ, ਹੱਥ ਮੂੰਹ ਧੋ ਕਰਕੇ ਨਮਾਜ਼ ਕਰਦੇ ਸੀ, ਮੁਸੱਲਾ ਲੈਂਦੇ ਸੀ। ਸਤਿਗੁਰਾਂ ਨੇ ਸਾਰਾ ਭੇਖ ਉਹਨਾਂ ਵਾਲਾ ਬਣਾਇਆ। ਜਦੋਂ ਮੱਕੇ ਵਿੱਚ ਜਾ ਕਰਕੇ ਸਤਿਗੁਰੂ ਜੀ ਰਾਤ ਗੁਜ਼ਾਰਨਾ ਕੀਤੀ, ਗੁਰੂ ਨਾਨਕ ਦੇਵ ਮਹਾਰਾਜ ਜੀ ਬਾਹਰ ਰਾਤ ਵੇਲੇ ਲੇਟ ਗਏ ਤੇ ਉਹਨਾਂ ਦੇ ਮੱਕੇ ਵੱਲ ਸਤਿਗੁਰੂ ਜੀ ਸੁਤੇ ਸਿੱਧੇ ਹੀ ਪੈਰ ਕਰ ਕਰਕੇ ਲੰਮੇ ਪੈ ਗਏ। ਤੇ ਉੱਥੇ ਫਿਰ ਜੀਵਨ ਕਾਜੀ ਆਇਆ ਹੈ, ਜਿਹਦਾ ਜ਼ਿਕਰ ਕੀਤਾ ਭਾਈ ਗੁਰਦਾਸ ਜੀ ਕਹਿੰਦੇ, ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਸਾਡੇ ਮੱਕੇ ਕਾਬੇ ਵੱਲ ਕਿਹੜਾ ਕੁਫਰ ਕੁਫਾਰੀ ਜਿਹੜਾ ਉਹ ਪੈਰ ਕਰਕੇ ਸੁੱਤਾ ਹੈ, ਕਿ ਇੱਥੇ ਸਾਡਾ ਪਰਮਾਤਮਾ ਰਹਿੰਦਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਜੇ ਤੇਰਾ ਖੁਦਾ ਪਰਮਾਤਮਾ ਇੱਕੇ ਦਿਸ਼ਾ ਵਿੱਚ ਜਾਂ ਇੱਥੇ ਮੱਕੇ ਵਿੱਚ ਰਹਿੰਦਾ ਹੈ, ਤੇ ਤੂੰ ਇੱਦਾਂ ਕਰਕੇ ਸਾਡੀਆਂ ਲੱਤਾਂ ਨੂੰ ਚੁੱਕ ਕਰਕੇ ਦੂਜੇ ਪਾਸੇ ਕਰ ਦੇ। ਤੇ ਇਸੇ ਤਰ੍ਹਾਂ ਉਹਨੇ ਕੀਤਾ। ਭਾਈ ਗੁਰਦਾਸ ਜੀ ਕਹਿੰਦੇ, ਟੰਗੋ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ। ਜਦੋਂ ਉਸ ਜੀਵਨ ਕਾਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਲੱਤਾਂ ਤੋਂ ਫੜ ਕਰਕੇ ਦੂਜੇ ਪਾਸੇ ਕੀਤਾ, ਉੱਥੇ ਸਤਿਗੁਰਾਂ ਨੇ ਕਲਾ ਵਰਤਾਈ ਆ ਕਿ ਮੱਕਾ ਜਿਹੜਾ ਉਹ ਘੁੰਮ ਗਿਆ। ਫਿਰ ਉਹਨੇ ਇਹ ਦੇਖਿਆ ਕਿ ਅਜੇ ਵੀ ਪੈਰ ਜਿਹੜੇ ਇਸ ਪੁਰਸ਼ ਦੇ ਉਹ ਮੱਕੇ ਕਾਬੇ ਵੱਲ, ਫਿਰ ਉਹਨੇ ਦੂਜੇ ਵੱਲ ਵੇਖਿਆ। ਚਾਰੇ ਦਿਸ਼ਾ ਦੇ ਵਿੱਚ ਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਲਾ ਵਰਤਾਈ ਕਿ ਮੱਕਾ ਜਿਹੜਾ ਉਹ ਘੁੰਮ ਗਿਆ। ਇਸੇ ਸਤਿਗੁਰਾਂ ਨੇ ਉਹਨਾਂ ਨੂੰ ਸਮਝਾਇਆ ਕਿ ਇਹ ਭਾਈ ਪਰਮਾਤਮਾ ਜਿਹੜਾ ਉਹ ਚਾਰੀਆਂ ਦਿਸ਼ਾ ਵਿੱਚ ਰਹਿੰਦਾ ਹੈ, ਕਿਤੇ ਇੱਕ ਥਾਂ ਨਹੀਂ ਰਹਿੰਦਾ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਢੰਗ ਤੇ ਤਰੀਕਾ ਜਿਹੜਾ ਉਹ ਦੁਨੀਆ ਨੂੰ ਸਮਝਾਉਣ ਦਾ ਇੱਕ ਵੱਖਰਾ ਸੀ। ਇਸੇ ਸਤਿਗੁਰੂ ਜ਼ਿਕਰ ਕਰ ਰਹੇ ਹਨ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਉਹ ਪਰਮਾਤਮਾ ਦਾ ਚੌਵਾਂ ਦਿਸ਼ਾ ਦੇ ਵਿੱਚ ਬਲ ਆ, ਤਾਕਤ ਆ, ਸਮਰੱਥਾ ਕੰਮ ਕਰਦੀ ਹੈ। ਤੇ ਆਪਣੇ ਸੇਵਕ ਦੇ ਸਿਰ ਦੇ ਉੱਤੇ ਜਦੋਂ ਗੁਰੂ ਕਿਰਪਾ ਕਰਦਾ ਹੈ, ਹੱਥ ਰੱਖ ਦਿੰਦਾ ਹੈ, ਫਿਰ ਹੁੰਦਾ ਕੀ ਹੈ? ਗੁਰੂ ਦੇ ਹੱਥ ਰੱਖਣ ਨਾਲ, ਕਿਰਪਾ ਦੇ ਕਰਨ ਦੇ ਨਾਲ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਦੋਂ ਗੁਰੂ ਕਿਰਪਾ ਕਰਦਾ ਹੈ, ਪਰਮਾਤਮਾ ਕਿਰਪਾ ਕਰਦਾ ਹੈ, ਆਪਣੇ ਸੇਵਕ ਦੇ ਸਿਰ ਦੇ ਉੱਤੇ ਹੱਥ ਰੱਖ ਦਿੰਦਾ ਹੈ, ਕਿਰਪਾ ਭਰੀ ਨਿਗਾਹ ਮਾਰ ਦਿੰਦਾ ਹੈ, ਉਹਦੇ ਸਾਰੇ ਜਿਹੜੇ ਦੁੱਖ ਹਨ ਉਹ ਦੂਰ ਕਰ ਦਿੰਦਾ ਹੈ। ਕਿਰਪਾ ਕਟਾਖ, ਇਹ ਕਿਰਪਾ ਦੀ ਨਿਗਾਹ ਜਦੋਂ ਗੁਰੂ ਕਿਸੇ ਦੇ ਉੱਤੇ ਕਰਦਾ ਹੈ, ਪਰਮਾਤਮਾ ਕਰਦਾ ਹੈ, ਦਾਸ ਕਾ ਦੁੱਖ ਬਿਦਾਰਿਓ, ਆਪਣੇ ਦਾਸਾਂ ਦੇ ਦੁੱਖ ਜਿਹੜੇ ਹਨ ਉਹਨਾਂ ਨੂੰ ਦੂਰ ਕਰ ਦਿੰਦਾ ਹੈ। ਦੁੱਖ ਦਲਿੱਦਰ ਜਿਹੜੇ ਹਨ ਗੁਰੂ ਦੀ ਕਿਰਪਾ ਦੇ ਨਾਲ ਦੂਰ ਹੋ ਜਾਂਦੇ ਹਨ। ਗੁਰੂ ਅੰਗਦ ਦੇਵ ਮਹਾਰਾਜ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਰਹਿੰਦੇ ਸਨ, ਖਡੂਰ ਸਾਹਿਬ ਦੀ ਧਰਤੀ ਤੇ ਸੰਗਤਾਂ ਨੂੰ ਤਾਰਦੇ ਸਨ, ਗੁਰੂ ਅੰਗਦ ਦੇਵ ਮਹਾਰਾਜ ਜਦੋਂ ਸਵਾ ਪਹਿਰ ਨਾਮ ਜਪਣ ਤੋਂ ਬਾਅਦ ਸੰਗਤ ਨੂੰ ਦਰਸ਼ਨ ਦੇਣ ਆਉਂਦੇ ਸੀ, ਸੰਗਤ ਤੇ ਰੋਗੀਆਂ ਦੀਆਂ, ਦੁਖੀ ਲੋਕਾਂ ਦੀਆਂ ਜਿਹੜੀਆਂ ਲਾਈਨਾਂ ਸੀ ਉਹ ਬੜੀਆਂ ਜ਼ਿਆਦੀਆਂ ਲੱਗੀਆਂ ਹੁੰਦੀਆਂ, ਕਿਉਂਕਿ ਭੱਟਾਂ ਨੇ ਸਵਈਆਂ ਦੇ ਵਿੱਚ ਆਖਿਆ ਕਿ ਅੰਮ੍ਰਿਤ ਦ੍ਰਿਸ਼ਟ ਸੁਭ ਕਰੈ, ਅਮੈ ਦ੍ਰਿਸ਼ਟ ਸੁਭ ਕਰੈ, ਹਰੇ ਅਗ ਪਾਪ ਸਕਲ ਮਾਰ। ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਜਿਹੜੀ ਦ੍ਰਿਸ਼ਟੀ ਸੀ, ਕਿਰਪਾ ਦੀ ਦ੍ਰਿਸ਼ਟੀ ਇੰਨੀ ਸੀ ਕਿ ਅੰਮ੍ਰਿਤ ਦ੍ਰਿਸ਼ਟੀ ਜਿਹਦੇ ਵੱਲ ਕਰ ਦਿੰਦੇ ਸੀ ਉਹਦੇ ਪਾਪ ਜਿਹੜੇ ਸਨ ਉਹਨਾਂ ਨੂੰ ਹਰ ਲੈਂਦੇ ਸੀ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੇ ਸਭੇ ਬਲ, ਗੁਰੂ ਅੰਗਦ ਦੇਵ ਮਹਾਰਾਜ ਜਿਹਦੇ ਤੇ ਨਿਗਾਹ ਕਰਦੇ ਸੀ ਉਹ ਕਾਮ ਕ੍ਰੋਧ ਮੋਹ ਲੋਭ ਹੰਕਾਰ ਤੋਂ ਛੁਟਕਾਰਾ ਪਾ ਲੈਂਦਾ ਸੀ। ਗੁਰ ਨਵਨਿਧ ਦਰਿਆਉ ਸਦਾ ਸੁਖ ਮਨ ਵਸੈ, ਦੁਖ ਸੰਸਾਰੈ ਖੋਵੈ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਮਨ ਵਿੱਚ ਸਦਾ ਸੁੱਖ ਸ਼ਾਂਤੀ ਵਸਦੀ ਤੇ ਸਾਰਿਆਂ ਨੂੰ ਸੁਖੀ ਕਰਦੇ ਆ, ਦੁਨੀਆ ਸੰਸਾਰ ਦਾ ਦੁੱਖ ਜਿਹੜਾ ਉਹ ਦੂਰ ਕਰ ਦਿੰਦੇ। ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਕ ਧੋਵੈ, ਸੋ ਕਹੋ ਟਲ ਗੁਰ ਸੇਵੀਐ। ਭੱਟ ਟੱਲ ਜੀ ਕਹਿੰਦੇ ਐਸੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਸੇਵਨਾ ਕਰੋ, ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਨਾਮ ਜਪੋ, ਦੂਜੇ ਪਾਤਸ਼ਾਹ ਜੀ ਦਾ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਿਨ ਤੇ ਰਾਤ ਹੀ ਜਿਹੜੇ ਸ਼ਾਂਤੀ ਸੁਭਾਅ ਵਿੱਚ ਰਹਿੰਦੇ ਹਨ ਗੁਰੂ ਅੰਗਦ ਦੇਵ ਜੀ। ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਏ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਨਾਲ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਨਾਲ ਜਨਮਾਂ ਜਨਮਾਂ ਦੇ ਦੁੱਖ ਜਿਹੜੇ ਸਨ ਉਹ ਦੂਰ ਹੋ ਜਾਂਦੇ। ਗੁਰੂ ਕਿਰਪਾ ਕਰ ਦਿੰਦਾ, ਜਦੋਂ ਕਿਰਪਾ ਦੀ ਨਿਗਾਹ ਕਰਦਾ ਏ ਤੇ ਮਨੁੱਖ ਦਾ ਜਨਮ ਮਰਨ ਦਾ ਗੇੜ ਜਿਹੜਾ ਉਹ ਮੁਕਾ ਦਿੰਦਾ ਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿਰਪਾ ਕਟਾਂਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਦੋਂ ਪਰਮਾਤਮਾ ਗੁਰੂ ਨੇ ਕਿਰਪਾ ਕਰਕੇ ਨਿਗਾਹ ਸਾਡੇ ਤੇ ਮਾਰੀ ਆ ਤੇ ਦਾਸਾਂ ਦਾ ਦੁੱਖ ਜਿਹੜਾ ਉਹਨੂੰ ਗੁਰੂ ਸਾਹਿਬ ਜੀ ਦੂਰ ਕਰ ਦਿੰਦੇ ਹਨ। ਹਰ ਜਨ ਰਾਖੇ ਗੁਰ ਗੋਬਿੰਦ ਆਪਣੇ ਹਰੀ ਨੂੰ, ਜਨ ਨੂੰ ਸੇਵਕ ਦੀ ਪਰਮਾਤਮਾ ਗੁਰ ਗੋਵਿੰਦ ਉਹ ਪਰਮਾਤਮਾ ਧਰਤੀ ਦੀ ਪਾਲਣਾ ਕਰਨ ਵਾਲਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਆ, ਉਹ ਰੱਖਿਆ ਕਰਦਾ ਹੈ ਆਪਣੇ ਜਨ ਦੀ, ਹਰੀ ਦੀ। ਕੰਠ ਲਾਏ ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਰਹਾਉ। ਰਹਾਉ ਦੇ ਬੰਦ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਪਰਮਾਤਮਾ ਕਿਰਪਾ ਕਰ ਦਿੰਦਾ ਮਨੁੱਖ ਨੂੰ ਆਪਣੇ ਕੰਠ ਦੇ ਨਾਲ, ਗਲੇ ਦੇ ਨਾਲ ਲਾ ਲੈਂਦਾ ਏ, ਗਲੇ ਦੇ ਨਾਲ ਲਾ ਕਰਕੇ ਉਹਦੇ ਸਿਰ ਦੇ ਉੱਤੇ ਹੱਥ ਰੱਖਦਾ ਏ, ਮਿਹਰ ਕਰਦਾ ਏ, ਦਿਆਲੂ ਸੁਭਾਅ ਆਪਣਾ ਵਿਖਾਉਂਦਾ ਏ, ਉਹ ਪਰਮਾਤਮਾ ਫਿਰ ਬਖਸ਼ਿਸ਼ ਕਰ ਦਿੰਦਾ ਕਿ ਇਹਦੇ ਜਿਹੜੇ ਅਵਗੁਣ ਹਨ ਉਹ ਕੱਟ ਦਿੰਦਾ, ਮੇਟ ਦਿੰਦਾ, ਦੂਰ ਕਰ ਦਿੰਦਾ ਏ। ਉਹ ਪਰਮਾਤਮਾ ਸਦਾ ਬਖਸ਼ਿਸ਼ ਕਰਨ ਵਾਲਾ ਏ। ਜਦੋਂ ਆਪਣੇ ਸੇਵਕ ਨੂੰ, ਸਿੱਖ ਨੂੰ ਗਲੇ ਦੇ ਨਾਲ ਲਾਉਂਦਾ ਏ, ਉਦੋਂ ਉਹ ਦਿਆਲੂ ਸੁਭਾਅ ਵਰਤ ਕਰਕੇ ਬਖਸ਼ਿਸ਼ ਕਰਦਾ ਹੈ ਕਿ ਇਹਦੇ ਔਗਣ ਜਿਹੜੇ ਹਨ, ਪਾਪ ਹਨ, ਉਹਨਾਂ ਨੂੰ ਪਰਮਾਤਮਾ ਦੂਰ ਕਰ ਦਿੰਦਾ। ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਫਿਰ ਐਸਾ ਜਿਹੜਾ ਸਿੱਖ ਪਰਮਾਤਮਾ ਦਾ ਨਾਮ ਜਪਣ ਵਾਲਾ ਮਨੁੱਖ ਆ, ਉਹ ਜੋ ਵੀ ਆਪਣੇ ਠਾਕੁਰ ਪਰਮਾਤਮਾ ਮਾਲਕ ਦੇ ਕੋਲੋਂ ਮੰਗਦਾ ਏ, ਸੋਈ ਸੋਈ ਦੇਵੇ, ਉਹੋ ਹੀ ਉਹ ਉਸ ਮਨੁੱਖ ਨੂੰ ਵਸਤੂ ਚੀਜ਼ ਜਿਹੜੀ ਉਹ ਪ੍ਰਾਪਤ ਹੋ ਜਾਂਦੀ। ਜਦੋਂ ਮਨੁੱਖ ਗੁਰੂ ਵਾਲਾ ਬਣ ਜਾਂਦਾ ਏ, ਕੋਈ ਵੀ ਸਾਨੂੰ ਮੁਸ਼ਕਲ ਪੈਂਦੀ, ਅਸੀਂ ਗੁਰੂ ਅੱਗੇ ਆਣ ਕਰਕੇ ਅਰਦਾਸ ਕਰਦੇ, ਬੇਨਤੀ ਕਰਦੇ ਹਾਂ ਤੇ ਸਤਿਗੁਰੂ ਜੀ ਕਿਰਪਾ ਵੀ ਕਰਦੇ ਆ ਕਿ ਅਸੀਂ ਜੋ ਜੋ ਮੰਗਦੇ ਹਾਂ, ਸਾਡੀਆਂ ਇੱਛਾ, ਜੋ ਸਾਡੇ ਕਰਮ ਹਨ, ਜੋ ਗੁਰੂ ਨੂੰ ਚੰਗਾ ਲੱਗਦਾ, ਸਾਡੀਆਂ ਇੱਛਾ ਪੂਰੀਆਂ ਵੀ ਹੁੰਦੀਆਂ। ਜੋ ਵੀ ਦਾਸ ਹਰੀ ਦਾ ਉਸ ਪਰਮਾਤਮਾ ਠਾਕੁਰ ਆਪਣੇ ਮਾਲਕ ਗੁਰੂ ਦੇ ਕੋਲੋਂ ਮੰਗਦਾ ਏ, ਉਹੋ ਹੀ ਕੁਝ ਗੁਰੂ ਆਪਣੇ ਸਿੱਖ ਨੂੰ, ਸੇਵਕ ਨੂੰ, ਹਰੀ ਦੇ ਜਨ ਨੂੰ ਬਖਸ਼ਿਸ਼ ਕਰ ਦਿੰਦਾ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਜਿਹੜਾ ਪਰਮਾਤਮਾ ਦਾ ਦਾਸ ਬਣ ਜਾਂਦਾ ਹੈ, ਪਰਮਾਤਮਾ ਦਾ ਨਾਮ ਮਨੁੱਖ ਜਪਦਾ ਹੈ, ਫਿਰ ਉਹਦੀ ਇਹ ਅਵਸਥਾ ਬਣ ਜਾਂਦੀ ਹੈ ਕਿ ਨਾਮ ਜਪਣ ਦੇ ਨਾਲ ਹੀ ਅਵਸਥਾ ਬਣਦੀ ਹੈ। ਇਹਨਾਂ ਚੀਜ਼ਾਂ ਨੂੰ ਸਮਾਂ ਲੱਗਦਾ ਹੈ। ਜਦੋਂ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਸਿਮਰਨ ਕਰਦਾ, ਅਭਿਆਸ ਬਣਦਾ ਹੈ, ਉਦੋਂ ਇਹਦੀ ਅਵਸਥਾ ਬਣ ਜਾਂਦੀ ਹੈ ਕਿ ਜਦੋਂ ਕੋਈ ਸੰਤ ਮਹਾਂਪੁਰਸ਼ ਸਾਧੂ ਸਿੱਖ ਆਪਣੇ ਜੀਵਨ ਨੂੰ ਸਾਧ ਲੈਂਦਾ ਹੈ, ਜੋ ਵੀ ਇਹਦੇ ਮੁਖ ਤੋਂ ਬਚਨ ਹੋ ਜਾਂਦੇ ਹਨ ਉਹ ਸੱਚ ਹੋ ਜਾਂਦੇ। ਕਈ ਸੰਤ ਮਹਾਂਪੁਰਸ਼ਾਂ ਦੀ ਅਸੀਂ ਘਟਨਾਵਾਂ, ਜ਼ਿੰਦਗੀ ਦੀਆਂ ਸਾਖੀਆਂ ਸਰਵਣ ਕਰਦੇ ਹਾਂ ਕਿ ਸੰਤਾਂ ਮਹਾਂਪੁਰਸ਼ਾਂ ਦੇ ਬਚਨਾਂ ਦੇ ਨਾਲ ਕਈ ਮਨੁੱਖਾਂ ਦੇ ਕਾਰਜ ਜਿਹੜੇ ਹਨ ਉਹ ਸੌਰ ਜਾਂਦੇ। ਜੋ ਵੀ ਉਹਨਾਂ ਦੇ ਮੁਖ ਦੇ ਉੱਤੋਂ ਉਚਾਰਨ ਹੁੰਦਾ ਹੈ ਉਹ ਇਸ ਈਹਾ ਈਹਾ ਦਾ ਅਰਥ ਇਸ ਲੋਕ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ, ਊਹਾਂ ਦਾ ਅਰਥ ਉਸ ਪਰਲੋਕ ਵਿੱਚ ਹੈ ਜਿਹੜਾ ਪਰਮਾਤਮਾ ਦਾ ਨਾਮ ਜਪਣ ਵਾਲਾ ਮਨੁੱਖ ਆ, ਹਰੀ ਦਾ ਜਨ ਆ, ਦਾਸ ਆ, ਨਾਨਕ ਦਾਸ ਮੁਖ ਤੇ ਜੋ ਬੋਲੇ, ਜੋ ਵੀ ਉਹ ਆਪਣੇ ਮੁਖ ਤੋਂ ਜ਼ਬਾਨ ਤੋਂ ਬੋਲਦਾ ਏ ਉਹ ਇਸ ਸੰਸਾਰ ਵਿੱਚ ਤੇ ਉਸ ਪਰਮਾਤਮਾ ਦੀ ਦਰਗਾਹ ਵਿੱਚ ਸਦਾ ਸਤਿਗੁਰੂ ਜੀ ਕਹਿੰਦੇ ਸੱਚ ਹੋ ਕਰਕੇ ਨਿਬੜਦਾ ਏ। ਜੋ ਵੀ ਉਹ ਆਪਣੀ ਜ਼ਬਾਨ ਤੋਂ ਇਸ ਮੁਖ ਤੋਂ ਉਚਾਰਨ ਕਰਦਾ ਏ, ਪਰਮਾਤਮਾ ਉਹਦੀ ਲਾਜ ਰੱਖਦਾ ਏ ਆਪਣੇ ਸੰਤਾਂ ਦੀ, ਭਗਤਾਂ ਦੀ। ਉਹਨਾਂ ਦੇ ਕੀਤੇ ਹੋਏ ਬਚਨ ਜਿਹੜੇ ਹਨ ਉਹ ਪੂਰੇ ਹੋ ਜਾਂਦੇ ਹਨ। ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦਾ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਹੇ ਭਾਈ, ਪਰਮਾਤਮਾ ਸਾਰੀਆਂ ਦਿਸ਼ਾ ਵਿੱਚ ਆ, ਉਹਦਾ ਬਲ ਤਾਕਤ ਸਾਰੇ ਪਾਸੇ ਆ, ਉਹ ਪਰਮਾਤਮਾ ਜੋ ਚਾਹੇ ਸੋ ਕਰ ਸਕਦਾ ਹੈ।
ਜਦੋਂ ਆਪਣੇ ਸੇਵਕ ਦੇ ਸਿਰ ਦੇ ਉੱਤੇ ਹੱਥ ਰੱਖ ਦਿੰਦਾ ਹੈ, ਮਿਹਰ ਦੀ ਨਿਗਾਹ ਗੁਰੂ ਕਰ ਦਿੰਦਾ ਹੈ, ਇਹਦੇ ਸਾਰੇ ਦੁੱਖ ਦਲਿੱਦਰ ਮਨੁੱਖ ਦੇ ਦੂਰ ਕਰ ਦਿੰਦਾ ਹੈ। ਹਰੀ ਦੇ ਜਨ ਨੂੰ ਉਹ ਪਰਮਾਤਮਾ ਆਪ ਆਪ ਰੱਖਣ ਵਾਲਾ ਹੈ। ਆਪਣੇ ਗਲ ਦੇ ਨਾਲ ਲਾ ਕਰਕੇ ਪਰਮਾਤਮਾ ਸਾਡੇ ਔਗਣ ਨਹੀਂ ਚਿਤਾਰਦਾ, ਪਾਪ ਸਾਡੇ ਦੂਰ ਕਰ ਦਿੰਦਾ ਹੈ। ਆਪਣੇ ਗਲੇ ਦੇ ਨਾਲ ਲਾ ਕਰਕੇ ਸਾਰੇ ਹੀ ਔਗਣ ਦੂਰ ਕਰਦਾ ਹੈ, ਮੇਟ ਦਿੰਦਾ ਹੈ। ਜੋ ਵੀ ਮਨੁੱਖ ਫਿਰ ਗੁਰੂ ਦੇ ਕੋਲੋਂ ਮੰਗਦਾ ਹੈ, ਸੋਈ ਸੋਈ ਉਹ ਵਸਤੂ ਉਹਨੂੰ ਪ੍ਰਾਪਤ ਹੋ ਜਾਂਦੀ ਹੈ ਤੇ ਜੋ ਕੁਝ ਵੀ ਉਹ ਆਪਣੀ ਜ਼ਬਾਨ ਤੋਂ ਕਹਿੰਦਾ ਹੈ ਉਹ ਸੱਚ ਹੋ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰਾਂ ਦੇ ਦੱਸੇ ਉਪਦੇਸ਼ ਮਾਰਗ ਦੇ ਉੱਤੇ ਅਸੀਂ ਚੱਲ ਸਕੀਏ, ਆਪਣੀ ਜ਼ਿੰਦਗੀ ਦੇ ਵਿੱਚ ਸ਼ੁਭ ਗੁਣਾਂ ਨੂੰ ਧਾਰਨ ਕਰੀਏ, ਗੁਰੂ ਕੀ ਸੰਗਤ ਕਰੀਏ, ਨਾਮ ਜਪੀਏ, ਸਿਮਰਨ ਕਰੀਏ, ਜੋ ਅਸਲੀ ਜੀਵਨ ਦਾ ਲਾਹਾ ਲੈਣ ਵਾਸਤੇ ਅਸੀਂ ਇਸ ਸੰਸਾਰ ਵਿੱਚ ਆਏ ਹਾਂ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਸਤਿਗੁਰੂ ਜੀ ਕਹਿੰਦੇ, ਪ੍ਰਾਣੀ ਮਨੁੱਖ ਤੂੰ ਲਾਹਾ ਲੈਣ ਵਾਸਤੇ ਆਇਆ ਹੈ, ਇਹ ਜ਼ਿੰਦਗੀ ਰੂਪੀ ਰਾਤ ਜਿਹੜੀ ਤੇਰੀ ਉਹ ਲੰਘਦੀ ਜਾਂਦੀ ਹੈ, ਤੂੰ ਆਪਣੇ ਹੀ ਕੰਮਾਂ ਵਿੱਚ ਲੱਗਾ, ਕੰਮ ਕਾਜ ਕਰ, ਪਰਮਾਤਮਾ ਦਾ ਨਾਮ ਵੀ ਜਪ, ਸਿਮਰਨ ਵੀ ਕਰ। ਇਸ ਗ੍ਰਹਿਸਥ ਜੀਵਨ ਵਿੱਚ ਰਹਿੰਦਿਆਂ ਉਸ ਅਕਾਲ ਪੁਰਖ ਵਾਹਿਗੁਰੂ ਹਰੀ ਦਾ ਸ਼ੁਕਰਾਨਾ ਕਰਦਿਆਂ ਆਪਣੇ ਜੀਵਨ ਨੂੰ ਬਤੀਤ ਕਰ। ਸਤਿਗੁਰੂ ਜੀ ਕਿਰਪਾ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਤੇ ਸੋਝੀ ਬਖਸ਼ਿਸ਼ ਕਰਨ। ਹੁਕਮਨਾਮਾ ਸਾਹਿਬ ਜੀ ਦੀਆਂ ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਏਹਾ ਓਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।